ਆਪਣੀਆਂ ਗੱਲਾਂ ਨਹੀਂ ਕਰਨੀਆਂ, ਨਿੰਦਿਆ ਚੁਗਲੀ ਨਹੀਂ ਕਰਨੀ। ਗੁਰਦੁਆਰੇ ਜਾ ਕੇ ਮਨ ਇਕਾਗਰ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਭਾਵੇਂ ਉਹ ਕਥਾ ਦੇ ਰੂਪ ਵਿੱਚ ਹੈ ਤੇ ਭਾਵੇਂ ਉਹ ਕੀਰਤਨ ਦੇ ਰੂਪ ਵਿੱਚ ਹੈ, ਭਾਵੇਂ ਉਹ ਪਾਠ ਦੇ ਰੂਪ ਵਿੱਚ ਹੈ, ਐਨ ਸ਼ਰਧਾ ਨਾਲ ਸੁਣਨੀ। ਇਹ ਕਰਮ ਸੁਖਾਇਨ ਹੈ, ਲੇਕਿਨ ਫਲ ਇਹਦਾ ਬਹੁਤਾ। ਤੇ ਭਾਈ ਮਾਲੋ ਔਰ ਮਾਂਗਾ ਕਹਿਣ ਲੱਗੇ, ਮਹਾਰਾਜ ਸਮਝ ਵਿੱਚ ਨਹੀਂ ਆਈ ਗੱਲ, ਅਸਾਂ ਤੇ ਇਹ ਸੁਣਿਆ ਸੀ ਭਈ ਜਿੰਨੀ ਵੱਡੀ ਮਿਹਨਤ ਓਨਾ ਹੀ ਬਹੁਤਾ ਫਲ, ਤੇ ਤੁਸੀਂ ਆਂਦੇ ਹੋ ਭਈ ਸੰਗਤ ਕਰਨੀ, ਨਾਮ ਸੁਣਨਾ, ਨਾਮ ਸੁਣਾਉਣਾ, ਇਹ ਕਰਮ ਸੁਖਾਇਨ ਹੈ। ਸਿੱਖਾਂ ਦੇ ਜੋੜੇ ਝਾੜਨੇ, ਇਸ਼ਨਾਨ ਕਰਾਉਣਾ ਕਰਮ ਸੁਖਾਇਨ ਹੈ ਤੇ ਫਲ ਇਹਦਾ ਬਹੁਤਾ। ਮਹਾਰਾਜ ਇਹ ਸਾਡੀ ਸਮਝ ਵਿੱਚ ਨਹੀਂ ਆਇਆ। ਤਾਂ ਗੁਰਸਿੱਖ ਭਗਤਮਾਲ ਵਿੱਚ ਅੱਖਰ ਆਏ ਨੇ, ਸਾਹਿਬ ਕਹਿਣ ਲੱਗੇ, ਦੇਖ ਭਾਈ ਮਾਲੋ, ਭਾਈ ਮਾਂਗਾ, ਜਿਹੜੇ ਲੱਕੜਹਾਰੇ ਜੰਗਲ ਵਿੱਚੋਂ ਲੱਕੜਾਂ ਲਿਆਉਂਦੇ ਨੇ, ਉਹਨਾਂ ਦੀ ਮਿਹਨਤ ਬੜੀ ਕਰੜੀ ਹੈ। ਸਾਰਾ ਦਿਨ ਲੰਗਰ ਜੰਗਲ 'ਚ ਟੱਕਰਾਂ ਮਾਰ ਮਾਰ ਸੁੱਕੀਆਂ ਲੱਕੜਾਂ ਲੱਭਦੇ ਨੇ, ਕੱਟਦੇ ਨੇ, ਸਵਾਰ ਕੇ ਬੰਨ੍ਹਦੇ ਨੇ, ਭਾਰ ਬਣਾ ਕੇ ਲਿਆ ਕੇ ਬਾਜ਼ਾਰ ਵਿੱਚ ਬਹਿ ਰਹਿੰਦੇ ਨੇ। ਕਦੇ ਕੋਈ ਲੋੜਵੰਦ ਗਾਹਕ ਆਉਂਦਾ, ਚਾਰ ਛੇ ਪੈਸੇ ਦੇ ਕੇ ਉਹਨਾਂ ਦੀਆਂ ਲੱਕੜਾਂ ਦਾ ਭਾਰ ਚੁੱਕ ਕੇ ਲੈ ਜਾਂਦੇ। ਜਿਹੜੇ ਪੰਡਾਂ ਢੋਣ ਵਾਲੇ ਪਾਂਡੀ ਨੇ ਭਾਈ ਮਾਲੋ, ਭਾਈ ਮਾਂਗਾ, ਉਹ ਦੂਸਰੀ ਦੂਸਰੀ ਤੀਸਰੀ ਤੀਸਰੀ ਮੰਜ਼ਿਲ ਤੇ ਲੋਕਾਂ ਦਾ ਬੋਝ ਪਹੁੰਚਾਉਂਦੇ ਨੇ। ਬੜੀ ਕਰੜੀ ਮਿਹਨਤ ਹੈ, ਮਜ਼ਦੂਰੀ ਉਹਨਾਂ ਨੂੰ ਬੜੀ ਘੱਟ ਮਿਲਦੀ ਹੈ, ਪੈਸੇ ਉਹਨਾਂ ਨੂੰ ਬੜੇ ਥੋੜੇ ਮਿਲਦੇ ਨੇ, ਮਿਹਨਤ ਬੜੀ ਕਰੜੀ ਹੈ। ਪਰ ਭਾਈ ਮਾਲੋ, ਭਾਈ ਮਾਂਗਾ, ਇਹਦੇ ਮੁਕਾਬਲੇ ਵਿੱਚ ਤੁਸੀਂ ਵੇਖਿਆ ਜਿਹੜਾ ਲੂਣ, ਤੇਲ, ਆਟਾ, ਦਾਲ ਇਹਦੀ ਦੁਕਾਨ ਕਰਦਾ, ਉਹਨੂੰ ਲੱਕੜੀਆਂ ਢੋਣ ਵਾਲੇ ਨਾਲੋਂ, ਪੰਡਾਂ ਢੋਣ ਵਾਲੇ ਨਾਲੋਂ ਮਿਹਨਤ ਬੜੀ ਘੱਟ ਕਰਨੀ ਪੈਂਦੀ ਹੈ ਤੇ ਮੁਨਾਫਾ ਉਹਨਾਂ ਨਾਲੋਂ ਜ਼ਿਆਦਾ ਹੁੰਦਾ। ਪਰ ਜਿਹੜੇ ਆਦਮੀ ਸੋਨੇ ਚਾਂਦੀ ਤੇ ਕੱਪੜੇ ਦੀ ਦੁਕਾਨ ਕਰਦੇ ਨੇ, ਉਹਨਾਂ ਦੀ ਮਿਹਨਤ ਹੋਰ ਬੜੀ ਘੱਟ ਹੈ। ਚਿੱਟੇ ਕੱਪੜੇ ਨੇ, ਗੱਦੀਆਂ ਲਾਈਆਂ ਨੇ, ਆਰਾਮ ਨਾਲ ਬੈਠੇ ਨੇ, ਕੋਈ ਗਾਹਕ ਆਇਆ ਗਜ ਨਾਲ ਮਿਣ ਦਿੱਤਾ, ਕੈਂਚੀ ਨਾਲ ਕੱਟ ਦਿੱਤਾ। ਸਰਾਫ ਆਰਾਮ ਨਾਲ ਬੈਠੇ ਨੇ, ਕੋਈ ਗਾਹਕ ਆਇਆ ਕੱਢਿਆ ਸੋਨਾ ਪਾ ਕੇ ਨਿੱਕੀ ਜਿਹੀ ਤੱਕੜੀ 'ਚ ਤੋਲ ਦਿੱਤਾ, ਰੁਪਈਏ ਲੈ ਕੇ ਤਿਜੋਰੀ 'ਚ ਪਾ ਲਏ। ਆਪ ਉਸੇ ਤਰ੍ਹਾਂ ਚਿੱਟਿਆਂ ਕੱਪੜਿਆਂ ਨਾਲ ਹੱਸਦੇ ਖੇਡਦੇ ਰਹਿੰਦੇ ਨੇ। ਮਿਹਨਤ ਬੜੀ ਘੱਟ ਹੈ, ਲੇਕਿਨ ਉਹਨਾਂ ਨੂੰ ਮੁਨਾਫਾ ਬੜਾ ਜ਼ਿਆਦਾ। ਪਰ ਭਾਈ ਮਾਲੋ, ਭਾਈ ਮੰਗੋ, ਜਿਹੜੇ ਹੀਰਿਆਂ ਦੀ ਦੁਕਾਨ ਕਰਦੇ ਨੇ, ਮੋਤੀਆਂ ਦੀ ਦੁਕਾਨ ਕਰਦੇ ਨੇ, ਲਾਲਾਂ ਦੀ ਦੁਕਾਨ ਕਰਦੇ ਨੇ, ਉਹਨਾਂ ਦੀ ਮਿਹਨਤ ਹੋਰ ਬੜੀ ਘੱਟ ਹੈ, ਬੜੇ ਸ਼ਾਹਾਨਾ ਠਾਠ ਨਾਲ ਉਹ ਰਹਿੰਦੇ ਨੇ।
ਕੋਈ ਸੌਦਾਗਰ ਕੋਈ ਆ ਜਾਏ ਵਪਾਰੀ ਹੀਰੇ ਦਾ, ਉਹ ਮਹੀਨੇ ਮਹੀਨੇ ਭਰ ਦਾ ਮੁਨਾਫਾ ਇੱਕੋ ਦਿਨ ਕਮਾ ਲੈਂਦੇ ਨੇ, ਬਾਕੀ ਦੇ ਦਿਨ ਬੜੇ ਐਸ਼ ਤੇ ਆਰਾਮ ਨਾਲ ਉਹ ਗੁਜ਼ਾਰਦੇ ਨੇ। ਕਥਾ ਸੁਣਨੀ, ਕੀਰਤਨ ਸੁਣਨਾ, ਸੰਗਤ ਵਿੱਚ ਆਉਣਾ, ਜੋੜੇ ਝਾੜਨੇ, ਲੰਗਰ ਦੀ ਸੇਵਾ ਕਰਨੀ, ਇਹ ਹੀਰਿਆਂ ਲਾਲਾਂ ਮੋਤੀਆਂ ਦਾ ਵਣਜ ਹੈ। ਮਿਹਨਤ ਘੱਟ ਹੈ ਤੇ ਇਹਦੇ ਕਰਦਿਆਂ ਕਰਦਿਆਂ ਬ੍ਰਹਮ ਗਿਆਨ ਹੋ ਜਾਂਦਾ। ਭਾਈ ਸਾਹਿਬ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਇੱਕ ਬਚਨ ਆਉਂਦਾ ਭਈ ਲੱਖ ਸੁਰਗ ਸਿਰਤਾਜ, ਉਹ ਸਿੱਖ ਲੱਖਾਂ ਸਵਰਗਾਂ ਦਾ ਸਿਰਤਾਜ ਮੈਨੇ ਰਾਜਾ ਹੈ। ਲੱਖ ਸੁਰਗ ਸਿਰਤਾਜ ਕਿਹੜਾ? ਭਾਈ ਸਾਹਿਬ ਕਹਿੰਦੇ ਨੇ ਚੁੱਲ੍ਹ ਝੁਕਾਵਣੀ। ਗੁਰੂ ਕਾ ਲੰਗਰ ਪੱਕਦਾ ਹੋਵੇ ਤੇ ਜਿਹੜਾ ਉੱਥੇ ਬਾਲਣ ਡਾਉਂਦਾ ਹੋਵੇ ਨਾ, ਸੇਵਕ ਬਣ ਕੇ ਬਾਲਣ, ਉਹ ਲੱਖਾਂ ਸਵਰਗਾਂ ਦਾ ਰਾਜਾ ਹੈ ਜਿਹੜਾ ਇਹੋ ਹੀ ਸੇਵਾ ਕਰਦਾ। ਤੇ ਫਿਰ ਜੋੜੇ ਝਾੜਨੇ ਵੀ ਸੇਵਾ, ਸਿੱਖਾਂ ਦੇ ਭਾਂਡੇ ਮਾਂਜਣੇ ਜੂਠੇ ਇਹ ਵੀ ਸੇਵਾ, ਸਿੱਖਾਂ ਦਾ ਇਸ਼ਨਾਨ ਕਰਾਉਣਾ ਇਹ ਵੀ ਸੇਵਾ, ਮੌਸਮ ਦੇ ਲਿਹਾਜ਼ ਨਾਲ ਸਿੱਖਾਂ ਨੂੰ ਪੱਖਾ ਫੇਰਨਾ, ਮੁੱਠੀ ਚਾਪੀ ਕਰਨੀ ਇਹ ਸੇਵਾ। ਇਹ ਬੜਾ ਸੁਖੈਨ ਕਰਮ ਹੈ, ਲੇਕਿਨ ਇਹਦਾ ਫਲ ਬੜਾ ਜ਼ਿਆਦਾ। ਬ੍ਰਹਮ ਗਿਆਨ ਦੀ ਪ੍ਰਾਪਤੀ ਹੈ, ਨਿਮਰਤਾ ਅੰਦਰ ਆ ਜਾਂਦੀ ਹੈ, ਹਉਮੈ ਹੰਕਾਰ ਅੰਦਰੋਂ ਦੂਰ ਚਲੇ ਜਾਂਦੇ ਨੇ, ਕਾਮ ਕ੍ਰੋਧ ਦੀ ਪੇਸ਼ ਨਹੀਂ ਜਾਂਦੀ। ਭਾਈ ਮਾਲੋ, ਦੋਵੇਂ ਵੇਲੇ ਤੁਰ ਕੇ ਸੰਗਤ ਵਿੱਚ ਜਾਣਾ, ਦੋਵੇਂ ਵੇਲੇ ਕਥਾ ਕੀਰਤਨ ਸੁਣਨਾ, ਬਿਰਤੀ ਇਕਾਗਰ ਕਰਕੇ ਸੁਣਨਾ। ਜਦੋਂ ਇਕਾਂਤ ਵਿੱਚ ਸਮਾਂ ਮਿਲੇ ਉਦੋਂ ਆਪ ਨਾਮ ਜਪਣਾ। ਇਹ ਬਾਬੇ ਨਾਨਕ ਨਿਰੰਕਾਰੀ ਨੇ ਭਾਈ ਮਾਲੋ ਤੇ ਭਾਈ ਮੰਗੇ ਨੂੰ ਉਪਦੇਸ਼ ਦਿੱਤਾ, ਜਿਨ੍ਹਾਂ ਦੀ ਇਸ ਉਪਦੇਸ਼ ਨਾਲ ਕਲਿਆਣ ਹੋਈ, ਕਿਉਂਕਿ ਇਹਦੇ ਅੰਦਰ ਨਾਮ ਹੈ। ਉਹ ਨਾਮ ਹੈ ਜਿਹੜਾ ਅਦੁਤੀ ਹੈ, ਜਿਹੜਾ ਅਖੰਡ ਹੈ, ਜਿਹੜਾ ਸਦੀਵੀ ਹੈ, ਜਿਹੜਾ ਅਕਟ ਹੈ, ਜਿਹੜਾ ਅਮਰ ਹੈ। ਉਹ ਨਾਮ ਇਹਦੇ ਅੰਦਰ ਮੌਜੂਦ ਹੈ ਤੇ ਨਾਮ ਦੀ ਬਰਕਤ ਨਾਲ ਸਾਰੇ ਕਾਰਜ ਸੁੱਧ ਹੋ ਜਾਂਦੇ ਨੇ। ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜਦੋਂ ਬਚਨ ਕਰਦਾ ਹਾਂ ਨਾ, ਤਾਂ ਹਜ਼ੂਰ ਸਾਨੂੰ ਫਰਮਾਉਂਦੇ ਨੇ, ਬਿਨ ਬਾਜੇ ਕੈਸੇ ਨਿਰਤਕਾਰੀ। ਕਈ ਟੋਲੀਆਂ ਐਸੀਆਂ ਨੇ ਭਾਰਤ ਵਰਸ਼ ਵਿੱਚ ਜਿਹੜੀਆਂ ਪੈਰਾਂ ਨੂੰ ਘੁੰਗਰੂ ਬੰਨ੍ਹ ਕੇ, ਇੱਕ ਲੰਮਾ ਜਿਹਾ ਚੋਲਾ ਪਾ ਕੇ, ਉੱਤੋਂ ਦੀ ਇੱਕ ਪਟਕਾ ਜਿਹਾ ਬੰਨ੍ਹ ਕੇ ਤੇ ਫਿਰ ਉਹ ਨੱਚਦੇ ਨੇ। ਉਹਨੂੰ ਕਹਿੰਦੇ ਨੇ ਭਗਤ ਪਾਉਣੀ। ਬਿਹਾਰ ਵਿੱਚ ਅਜੇ ਵੀ ਇਹ ਰਿਵਾਜ ਬੜਾ ਹੈ। ਸਿੰਧ ਵਿੱਚ ਟੰਡਾ ਵਾਲਾ ਯਾਰ ਖਾਂ ਵਗੈਰਾ ਤੇ ਬੜਾ ਰਿਵਾਜ ਸੀ ਇਹ, ਭਈ ਅੱਜ ਭਗਤ ਪੈਣੀ ਆ। ਤੇ ਬੜਾ ਉਹ ਹੱਟਾ ਕੱਟਾ ਆਦਮੀ ਹੁੰਦਾ ਸੀ ਜਿਹੜਾ ਘੁੰਗਰੂ ਬੰਨ੍ਹ ਕੇ ਨੱਚਦਾ ਸੀ।
ਪਰ ਉਹ ਨੱਚਦਾ ਤਦ ਸੀ ਜੇ ਵਾਜਾ ਵੱਜੇ, ਖੜਤਾਲਾਂ ਵੱਜਣ, ਘੁੰਗਰੂ ਵੱਜਣ, ਛੈਣੇ ਵੱਜਣ, ਚਿਮਟਾ ਖੜਕੇ, ਐਨ ਢੋਲਕੀ ਵਗੈਰਾ ਦੀ ਜਦੋਂ ਕਨਕੋਰ ਪੈ ਜਾਏ ਨਾ, ਤੇ ਫੇਰ ਉਹਨੂੰ ਆਂਦੇ ਨੇ ਮਸਤੀ ਚੜ੍ਹਦੀ ਸੀ ਤੇ ਫੇਰ ਉਹ ਨੱਚਦਾ ਸੀ। ਕਿਤੇ ਸਾਨੂੰ ਨਾ ਟਪਲਾ ਪੈ ਜਾਏ ਵੀ ਇਹ ਗੁਰਾਂ ਦਾ ਹੁਕਮ ਸਾਨੂੰ ਇੰਨਾ, ਸਾਨੂੰ ਤੇ ਸਤਿਗੁਰਾਂ ਦਾ ਹੁਕਮ ਇਹ ਹੈ ਭਈ ਨੱਚੀਐ ਟੱਪੀਐ ਭਗਤ ਨਾ ਹੋਏ। ਨੱਚਣ ਟੱਪਣ ਨੂੰ ਭਗਤੀ ਨਹੀਂ ਕਹਿੰਦੇ। ਆਸਾ ਦੀ ਵਾਰ ਦੇ ਪਾਠੀਆ, ਤੂੰ ਤੇ ਖੌਰਾ ਕਿੰਨੀ ਹਜ਼ਾਰ ਵਾਰਾਂ ਇਹ ਬਚਨ ਪੜ੍ਹਿਆ ਸੁਣਿਆ ਹੋਵੇਗਾ ਭਈ ਨੱਚਣ ਕੁੱਦਣ ਮਨ ਕਾ ਚਾਉ, ਇਹ ਮਨ ਦਾ ਫਟੇਵਾ ਹੈ, ਇਹ ਮਨ ਦੀ ਮਸਤੀ ਹੈ, ਇਹ ਮਨ ਦੇ ਵਿਗੜੇ ਹੋਏ ਪਣ ਦਾ ਇੱਕ ਜਿਉਂਦਾ ਜਾਗਦਾ ਸਬੂਤ ਹੈ। ਭਈ ਜਪਜੀ ਨਹੀਂ ਪੜ੍ਹਦਾ ਤੇ ਨੱਚਣ ਲੱਗ ਪਿਆ, ਕੁੱਦਣ ਲੱਗ ਪਿਆ, ਛਾਲਾਂ ਮਾਰਨ ਲੱਗ ਪਿਆ, ਇਹਦਾ ਨਾਮ ਸਿਮਰਨ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਵਾਜਾ ਮਤ, ਵਾਜਾ ਮਤ, ਜਿਹੜੀ ਚੰਗੀ ਮਤ ਹੈ, ਆਤਮ ਵਿਛਾਣੀ ਮਤ ਹੈ, ਧੋਤੀ ਹੋਈ ਮਤ ਹੈ, ਉਹ ਤੇ ਹੋਵੇ ਅੰਦਰ ਵੱਜਦਾ ਵਾਜਾ। ਵਾਜਾ ਮਤ ਪਖਾਵਜ ਭਾਵ, ਤੇ ਜਿਹੜਾ ਵਾਹਿਗੁਰੂ ਨਾਲ ਪਿਆਰ ਕਰਨਾ ਇਹ ਹੋਵੇ ਤਬਲਾ ਪ੍ਰੇਮ। ਵਾਜਾ ਮਤ ਪਖਾਵਜ ਭਾਵ, ਇਹ ਦੋ ਚੀਜ਼ਾਂ ਅੰਦਰ ਸਾਜ਼ ਵੱਜਦੇ ਹੋਣ, ਚੰਗੀ ਸ਼ੁੱਧ ਪਵਿੱਤਰ ਧੋਤੀ ਹੋਈ ਮੱਤ ਦਾ ਵਾਜਾ ਤੇ ਪ੍ਰੇਮ ਦਾ ਤਬਲਾ, ਪ੍ਰੇਮ ਦੀ ਢੋਲਕੀ, ਪ੍ਰੇਮ ਦੀ ਮਰਦੰਗ ਅੰਦਰ ਵੱਜਦੀ ਹੋਵੇ। ਵਾਜਾ ਮਤ ਪਖਾਵਜ ਭਾਉ, ਏਹਾ ਭਗਤ ਏਹਾ ਤਪ ਤਪ। ਇਹ ਹੈ ਸੱਚੀ ਭਗਤੀ, ਇਹ ਹੈ ਸੱਚੀ ਤਪੱਸਿਆ। ਜਿਹੜਾ ਘੁੰਗਰੂ ਬੰਨ੍ਹ ਕੇ ਨੱਚਣ ਲੱਗ ਪੈਣਾ, ਇਹਨੂੰ ਤੇ ਨਹੀਂ ਭਗਤੀ ਆਂਦੇ। ਇੱਕ ਹੋਰ ਬਚਨ ਆਉਂਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ, ਆਖ ਆਖ ਮਨ ਵਾਵਣਾ। ਵਾਹਿਗੁਰੂ ਨੂੰ ਜਪਣਾ, ਆਖਣਾ ਮੈਨੇ ਜਪਣਾ, ਗੁਰਮਤਿ ਦੀ ਬੋਲੀ ਵਿੱਚ ਆਖਣ ਮੈਨੇ ਜਪਣਾ। ਆਖੇ ਈਸ਼ਰ, ਆਖੇ ਸਿੱਧ, ਜਪਦੇ ਨੇ ਉਹਨੂੰ ਕਈ ਪਰ ਅੰਤ ਨਹੀਂ ਪਾਉਂਦੇ। ਆਖ ਆਖ ਮਨ ਵਾਵਣਾ, ਵਾਹਿਗੁਰੂ ਨੂੰ ਆਖੋ, ਸਿਮਰੋ, ਜਪੋ, ਗਾਓ, ਪਰ ਵਾਜਾ ਵਜਾਇਓ ਮਨ ਦਾ। ਆਖ ਆਖ ਮਨ ਵਾਵਣਾ, ਜਿਉ ਜਿਉ ਜਾਪੈ ਵਾਏ, ਤੇ ਜਿਸ ਨੂੰ ਵਾਏ ਸੁਣਾਈਏ ਸੋ ਕੇਵਡ ਕਿਤ ਥਾਏ। ਜਿਸ ਨੂੰ ਅਸਾਂ ਵਾਜਾ ਵਜਾ ਕੇ ਸੁਣਾਉਣਾ ਨਾ, ਮਨ ਕਾ ਵਾਜਾ, ਉਹ ਵਾਹਿਗੁਰੂ ਜਾਣੇ ਆਪ ਵੀ ਮੈਂ ਕਿੱਥੇ ਰਹਿਣਾ ਤੇ ਕਿੱਥੇ ਨਹੀਂ ਰਹਿੰਦਾ, ਅਸੀਂ ਨਹੀਂ ਜਾਣਦੇ। ਅਸਾਂ ਤੇ ਸ਼ਰਧਾ ਨਾਲ ਮਨ ਕਾ ਵਾਜਾ ਵਜਾ ਕੇ ਆਪਣੀ ਰਸਨਾ ਨਾਲ ਉਹਦੇ ਗੀਤ ਗਾਉਣੇ ਨੇ।
ਲੇਕਿਨ ਜ਼ਾਹਰਾ ਤੌਰ ਉੱਤੇ ਲੋਕਾਂ ਨੂੰ ਐਵੇਂ ਇੱਕ ਪਖੰਡ ਜਿਹਾ ਦਿਖਾ ਕੇ ਆਪਣੀ ਪੂਜਾ ਕਰਾਉਣ ਦੇ ਚਾਹਵਾਨ ਘੁੰਗਰੂ ਬੰਨ੍ਹ ਕੇ ਨੱਚਦੇ ਨੇ, ਔਰ ਉਹਨਾਂ ਦੀ ਪੂਜਾ ਸੱਚੇ ਆਦਮੀਆਂ ਨਾਲੋਂ ਵਧੇਰੇ ਹੈ। ਹੁਣ ਤੇ ਮੈਂ ਉਹਨੂੰ ਮਾਫ ਕਰਨਾ, ਮੈਂ ਸਿੱਖਾਂ ਵਿੱਚ ਵੇਖਣਾ ਮਨਮਤ ਜਿਹੜੀ ਹੈ ਨਾ ਦੌੜ ਦੌੜ ਕੇ ਛਾਲਾਂ ਮਾਰਦੀ ਹੈ ਨਾ ਚਾਹ ਵੜਦੀ ਵੜ ਗਈ। ਕਈਆਂ ਥਾਵਾਂ 'ਤੇ ਦਿੱਲੀ ਵਿੱਚ ਮੈਂ ਖਾਸ ਤੌਰ ਤੇ ਵੇਖਿਆ ਅਖੰਡ ਪਾਠ ਹੋਇਆ ਤੇ ਪੰਜਾਹ ਬੋਤਲਾਂ ਪਾਣੀ ਦੀਆਂ ਭਰ ਕੇ ਗੁਰੂ ਗ੍ਰੰਥ ਸਾਹਿਬ ਦੇ ਹੇਠਾਂ ਰੱਖ ਦਿੰਦੇ ਨੇ। ਫਿਰ ਮਗਰੋਂ ਬੁੱਢੀਆਂ ਬੁੱਢੀਆਂ ਜਿਹੀਆਂ ਮਾਈਆਂ ਵਰਤਾਉਂਦੀਆਂ, ਲਓ ਜੀ ਅੰਮ੍ਰਿਤ, ਲਓ ਜੀ ਅੰਮ੍ਰਿਤ। ਮੈਂ ਆਖਿਆ ਓਏ ਕਿੱਦਾਂ ਬਣ ਗਿਆ ਅੰਮ੍ਰਿਤ? ਨਾ ਖੰਡਾ, ਨਾ ਬਾਟਾ, ਨਾ ਬਾਣੀਆਂ, ਨਾ ਪੰਜ ਪਿਆਰੇ, ਅੰਮ੍ਰਿਤ ਬਣ ਕਿੱਦਾਂ ਗਿਆ? ਆਖਿਆ ਜੀ ਇਹ ਗੁਰੂ ਗ੍ਰੰਥ ਸਾਹਿਬ ਦੇ ਹੇਠਾਂ ਰੱਖਿਆ ਸੀ। ਮੈਂ ਕਿਹਾ ਕਿਉਂ ਲੱਗੀ ਉਹ ਗੁਰਮਤ ਨੂੰ ਸਫਾ ਹਸਤੀ ਕਰਨ, ਕਿਉਂ ਲੱਗੀ ਉਹ ਗੁਰਮਤ ਦੀ ਸਫਾ ਵਲੇਟਣ? ਏਦਾਂ ਅੰਮ੍ਰਿਤ ਕਦੇ ਨਹੀਂ ਬਣ ਸਕਦਾ। ਦੁੱਖ ਇਹ ਹੈ ਵੀ ਅਸੀਂ ਜੁਰਤ ਨਾਲ ਇਹ ਗੱਲ ਕਹਿੰਦੇ ਨਹੀਂ, ਅਸੀਂ ਇਸ ਗੱਲ ਨੂੰ ਰੋਕਦੇ ਨਹੀਂ, ਅਸੀਂ ਉਹਨਾਂ ਦੇ ਨਾਲ ਹੀ ਰਲ ਜਾਂਦੇ ਹਾਂ। ਮਨਮਤ ਬਦੋ ਬਦੀ ਸਾਡੇ ਅੰਦਰ ਆ ਕੇ ਕਬਜ਼ਾ ਕਰੀ ਜਾ ਰਹੀ ਹੈ, ਬਦੋ ਬਦੀ ਸਾਡੇ। ਮੈਂ ਬੜੇ ਡੇਰੇ ਵੇਖੇ ਨੇ, ਉੱਥੇ ਲੋਕੀ ਜਾਂਦੇ ਨੇ, ਵਰੇ ਦੇ ਵਰੇ ਜੱਗ ਹੁੰਦਾ ਤੇ ਦੋ ਦੋ ਮਹੀਨੇ ਪਹਿਲਾਂ ਉਹ ਮਹੰਤ ਆਪਣੇ ਸੇਵਕਾਂ ਨੂੰ ਬਿਠਾਲ ਦਿੰਦੇ ਨੇ, ਤਵੀਤ ਲਿਖੀ ਜਾਂਦੇ ਨੇ, ਲਿਖੀ ਜਾਂਦੇ ਨੇ, ਲਿਖੀ ਜਾਂਦੇ ਨੇ, ਲਿਖੀ ਜਾਂਦੇ ਨੇ। ਇਧਰੋਂ ਇੱਕ ਮਾਈ ਆਈ ਰੁਪਈਏ ਪੰਜ ਦੇਗੀ, ਕਾਕਾ ਲੈ ਗਈ। ਦੂਜੀ ਮਾਈ ਆਈ ਢਾਈ ਰੁਪਈਏ ਦੇਗੀ, ਕਾਕਾ ਲੈ ਗਈ। ਤੀਜੀ ਮਾਈ ਆਈ ਦਸ ਰੁਪਈਏ ਦੇਗੀ, ਕਾਕਾ ਲੈ ਗਈ। ਉਹ ਤਿੰਨ ਦਿਨ ਆਪਣੇ ਜੱਗ ਵਿੱਚ ਕਾਕਾ ਹੀ ਵੰਡਦੇ ਨੇ। ਤੇ ਮੈਂ ਹੈਰਾਨ ਹੋ ਜਾਂਦਾ, ਹੇ ਬਾਬਾ ਨਾਨਕ, ਤੇਰਾ ਹੁਕਮ ਤੇ ਹੈ ਕਿ ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ। ਗੁਰਮਤਿ ਇਹ ਗੱਲ ਕਹਿੰਦੀ ਹੈ, ਮਾਤਾ ਪਿਤਾ ਦੇ ਸੰਜੋਗ ਤੋਂ ਬਿਨਾਂ ਬਾਲਕ ਨਹੀਂ ਪੈਦਾ ਹੋ ਸਕਦਾ। ਇਹ ਤਵੀਤ ਵਿੱਚੋਂ, ਧਾਗੇ ਵਿੱਚੋਂ ਕਿੱਦਾਂ ਬਾਲਕ ਜੰਮ ਪਊ, ਕਿੱਦਾਂ ਨਿਕਲਿਆ ਉਹ ਕਾਕਾ ਇਹਦੇ ਚ, ਮੈਨੂੰ ਸਮਝ ਨਹੀਂ ਆਈ ਅਜੇ ਤੱਕ। ਭਾਈ ਗੁਰਦਾਸ ਨੇ ਇਹਦਾ ਤਰਜਮਾ ਕੀਤਾ। ਭਾਈ ਜੀ ਕਹਿੰਦੇ ਨੇ, ਜੈਸੇ ਅਨਕ ਪ੍ਰਕਾਰ ਨਾਰ ਕਰੇ ਜੋ ਸਿੰਗਾਰ ਚਾਰ। ਇਸਤਰੀ ਲੱਖ ਰੁਪਏ ਦੇ ਗਹਿਣੇ ਪਾ ਲਏ, ਪੰਜੀ ਹਜ਼ਾਰ ਰੁਪਏ ਦਾ ਸੂਟ ਪਾ ਲਏ, ਅਨਕ ਪ੍ਰਕਾਰ ਨਾਰ ਕਰੇ ਜੋ ਸਿੰਗਾਰ ਚਾਰ। ਚਾਰ ਮਾਇਨੇ ਹੁੰਦਾ ਬੜੇ ਸੁੰਦਰ ਸਿੰਗਾਰ, ਬੜੇ ਬੜੇ ਆਲਾ ਸਿੰਗਾਰ ਕਰ ਲਏ, ਪਰ ਬਿਨ ਭਰਤਾਰ ਭੇਟੇ ਸੁਤ ਨਾ ਖਿਲਾਏ। ਪਤੀ ਦੀ ਮੁਲਾਕਾਤ ਤੋਂ ਬਿਨਾਂ ਭਾਵੇਂ ਕਰੋੜ ਰੁਪਏ ਦੇ ਉਹਨੇ ਗਹਿਣੇ ਪਾਏ ਹੋਣ, ਦੁਆਈ ਰੱਬ ਦੀ, ਪਤੀ ਦੀ ਮਿਲਾਪ ਤੋਂ ਬਿਨਾਂ ਉਹ ਪੁੱਤਰ ਨਹੀਂ ਖਿਡਾ ਸਕਦੀ, ਪਤੀ ਦੀ ਖਿਦਮਤ ਤੋਂ ਬਿਨਾਂ ਉਹਦੀ ਗੋਦ ਵਿੱਚ ਪੁੱਤਰ ਨਹੀਂ ਖੇਡ ਸਕਦਾ। ਅਸੀਂ ਹੁਣ ਗੁਰਮਤ ਨੂੰ ਛੱਡ ਕੇ ਤੇ ਇੱਕ ਪਾਣੀ ਦੀ ਬੋਤਲ ਵਿੱਚੋਂ ਕਾਕਾ ਲੱਭਦੇ ਫਿਰਨੇ, ਇੱਕ ਕਾਗਜ਼ ਦੇ ਪੁਰਜੇ ਵਿੱਚੋਂ ਕਾਕਾ ਲੱਭਦੇ ਫਿਰਨੇ। ਸਿੰਘਾ ਗੁਰਮਤੀਆ ਬਣ, ਨੱਚਣਾ ਟੱਪਣਾ ਗੁਰਮਤ ਨਹੀਂ, ਭੁੜਕਣਾ ਗੁਰਮਤ ਨਹੀਂ, ਪਰ ਜਿਹੜੇ ਕਰਦੇ ਨੇ ਨਾ ਏਦਾਂ, ਬਿਨ ਬਾਜੇ ਕੈਸੇ ਨਿਰਤਕਾਰੀ, ਜਿੰਨਾ ਚਿਰ ਬਾਜਾ ਗਾਜਾ ਨਾ ਵਜੇ, ਖੜਤਾਲਾਂ ਛੈਣੇ ਨਾ ਵੱਜਣ, ਹੋ ਕਨਕੋਰ ਨਾ ਪਏ, ਓਨਾ ਚਿਰ ਉਹ ਨੱਚਦਾ ਨਹੀਂ। ਜੇ ਨੱਚੇ ਤਾਂ ਉਹਦਾ ਨਾਚ ਫਿੱਕਾ ਰਹਿ ਜਾਂਦਾ, ਲੋਕਾਂ ਤੇ ਪ੍ਰਭਾਵ ਨਹੀਂ ਪਾਉਂਦਾ, ਫਿਰ ਮਾਇਆ ਨਹੀਂ ਬਰਸਦੀ, ਮਾਯੂਸ ਹੋ ਕੇ ਚਲਿਆ ਜਾਂਦਾ। ਇੱਕੋ ਤੁਕ ਵਿੱਚ ਇੱਕ ਹੋਰ ਪ੍ਰਮਾਣ ਦਿੱਤਾ, ਬਿਨ ਬਾਜੇ ਕੈਸੇ ਨਿਰਤਕਾਰੀ, ਬਿਨ ਕੰਠੇ ਕੈਸੇ ਗਾਵਣ ਹਾਰੀ। ਬੜੇ ਬੜੇ ਧਰੁਪਦ ਗਾ ਗਾਉਣੇ ਜਾਣਦਾ ਹੋਵੇ, ਬੜੇ ਬੜੇ ਤਰਾਨੇ ਗਾਉਣੇ ਜਾਣਦਾ ਹੋਵੇ, ਬੜੇ ਬੜੇ ਗੁਲਦਸਤੇ ਗਾਉਣੇ ਜਾਣਦਾ ਹੋਵੇ, ਰਾਗਦਾਰੀ ਵਿੱਚ ਬੜਾ ਨਿਪੁੰਨ ਹੋਵੇ, ਇਲਮੇ ਮੌਸੀਕੀ ਦਾ ਬੜਾ ਮਾਹਿਰ ਹੋਵੇ, ਲੇਕਿਨ ਜੇ ਉਹਦਾ ਕੰਠ ਹੈ ਨਹੀਂ ਨਾ, ਜੇ ਉਹਦਾ ਆਵਾਜ਼ ਹੈ ਨਹੀਂ ਨਾ, ਤੇ ਉਹਦੀ ਮਿਹਨਤ ਕੀਤੀ ਹੋਈ ਮਿੱਟੀ 'ਚ ਮਿਲ ਜਾਏਗੀ। ਉਹਦੇ ਕੀਰਤਨ ਦਾ, ਉਹਦੇ ਗਾਉਣ ਦਾ, ਉਹਦੇ ਸੰਗੀਤ ਦਾ ਲੋਕਾਂ ਉੱਤੇ ਪ੍ਰਭਾਵ ਨਹੀਂ ਪਏਗਾ। ਆਵਾਜ਼ ਇੱਕ ਐਸੀ ਚੀਜ਼ ਹੈ ਔਰ ਇਹ ਵਾਹਿਗੁਰੂ ਦੀ ਦਾਤ ਹੈ ਜਿਸ ਨੂੰ ਮੇਰਾ ਨਿਰੰਕਾਰ ਬਖਸ਼ਦਾ। ਬਿਨ ਬਾਜੇ ਕੈਸੇ ਨਿਰਤਕਾਰੀ, ਬਿਨ ਕੰਠੇ ਕੈਸੇ ਗਾਵਣ ਹਾਰੀ, ਝੀਲ ਬਿਨਾ ਕੈਸੇ ਬਜੇ ਰਬਾਬ। ਮੈਂ ਥਾਈਲੈਂਡ ਗਿਆ, ਐਵੇਂ ਅਚਨਚੇਤ ਮੈਨੂੰ ਉੱਥੋਂ ਦੇ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਅਰਜੁਨ ਸਿੰਘ ਸਾਹਿਬ ਦਰਸ਼ਨ ਕਰ ਲਈਏ, ਠੰਡ ਪੈ ਜਾਂਦੀ। ਏਡੀ ਗੁਰੂ ਦੀ ਰਹਿਮਤ ਆ ਸਿੱਖ ਦੇ ਉੱਤੇ, ਕਈ ਵਰ੍ਹੇ ਹੋ ਗਏ ਨੇ ਉੱਥੇ ਰਹਿੰਦਿਆਂ। ਬੜੀ ਸੁੰਦਰ ਸ਼ਕਲ ਸੂਰਤ ਹੈ ਉਹਦੀ, ਤੇ ਉਥੋਂ ਦੀਆਂ ਵੀਹਾਂ ਵੀਹਾਂ ਬਾਈਆਂ ਬਾਈਆਂ ਵਰਿਆਂ ਦੀਆਂ ਜਵਾਨ ਕਾਕੀਆਂ ਰਾਤ ਨੂੰ ਗਿਆਰਾਂ ਤੋਂ ਇੱਕ ਵਜੇ ਤੱਕ ਉਹਦੇ ਕੋਲ ਪੜ੍ਹਨ ਆਉਂਦੀਆਂ ਨੇ, ਪਰ ਉਹਦੇ ਜੀਵਨ ਤੇ ਐਉਂ ਉਂਗਲੀ ਰੱਖਣ ਜੋਗਾ ਥਾਂ ਕੋਈ ਨਹੀਂ। ਤੇ ਬੱਚੀਆਂ ਨੂੰ ਵੀ ਇਹ ਪਤਾ ਵੀ ਅਸੀਂ ਭਾਈ ਅਰਜਨ ਸਿੰਘ ਚ ਬਾਬੇ ਜੀ ਕੋਲ ਚੱਲੀਆਂ, ਕੋਈ ਪਰਹੇਜ਼ ਨਹੀਂ। ਵਾਹਿਗੁਰੂ ਕਰੇ, ਸਿਰਜਣਹਾਰ ਕਰੇ ਕਿ ਸਾਨੂੰ ਇਹ ਪਤਾ ਹੋਵੇ ਕਿ ਗੁਰਦੁਆਰੇ ਸਾਡਾ ਬਾਬਾ ਰਹਿੰਦਾ, ਅਸੀਂ ਬਾਬੇ ਜੀ ਕੋਲ ਚੱਲੇ ਹਾਂ। ਮੈਂ ਜਦੋਂ ਉੱਥੇ ਜਾ, ਮੈਨੂੰ ਉਹ ਲੈ ਗਿਆ ਬਾਜ਼ਾਰ, ਇੱਕ ਸਾਜ਼ਾਂ ਵਾਲੀ ਦੁਕਾਨ ਤੇ ਲੈ ਗਿਆ, ਉੱਥੇ ਇੱਕ ਦਿਲ ਰੁਬਾ ਪਿਆ ਹੋਇਆ। ਮੈਂ ਕਿਹਾ ਕੀਮਤ? ਕਹਿਣ ਲੱਗੇ ਜੀ ਤਿੰਨ ਹਜ਼ਾਰ ਰੁਪਈਆ। ਦਿਲ ਰੁਬਾ ਦੀ ਕੀਮਤ ਤਿੰਨ ਹਜ਼ਾਰ ਰੁਪਈਆ। ਮੈਂ ਕਿਹਾ ਬੱਲੇ ਹਿੰਦੁਸਤਾਨੀਓ, ਤੁਹਾਡੇ ਵਰਗੀ ਅਕਲ ਵਾਲਾ ਬੰਦਾ ਜੰਮਣਾ ਬੜਾ ਮੁਸ਼ਕਲ ਹੈ। ਇੱਕ ਦੋ ਪੈਸਿਆਂ ਦਾ ਕੱਦੂ ਲੈ ਕੇ ਉਹਦੇ 'ਚ ਇੱਕ ਢੀਂਗਰੀ ਜਿਹੀ ਫਸਾ ਕੇ ਉਹਦੇ ਨਾਲ ਹੀ ਅਸੀਂ ਗੁਰਪੁਰਬ ਮਨਾ ਲੈਂਦੇ ਹਾਂ। ਅਸੀਂ ਐਡੇ ਅਕਲਮੰਦ, ਸਾਨੂੰ ਕੀ ਲੋੜ ਪਈ ਹੈ ਭਾਈਆ ਜੀ ਤਿੰਨ ਹਜ਼ਾਰ ਰੁਪਈਆ ਖਰਚਣ ਦੀ, ਜਿਹਨਾਂ ਦਾ ਤੂੰਬੀ ਨਾਲ ਸਰ ਜਾਏ।
ਉਹ ਤਿੰਨ ਹਜ਼ਾਰ ਰੁਪਏ ਦਾ ਰਬਾਬ ਸਾਡੇ ਸ਼੍ਰੀਮਾਨ ਗ੍ਰੰਥੀ ਸਾਹਿਬ ਜੀ ਇਹ ਬੜੀ ਚੰਗੀ ਤਰ੍ਹਾਂ ਜਾਣਦੇ ਹੋਣਗੇ। ਗੁਰਦੇਵ ਸਿੰਘ ਵੀ ਕਦੇ ਮੈਂ ਵਾਜਾ ਵਜਾਉਂਦਾ ਵੇਖਿਆ, ਹੋਰ ਖਬਰ ਤੁਹਾਡੇ 'ਚ ਕਿੰਨੇ ਕੁ ਨੇ। ਇੱਕ ਜੀਲ ਹੁੰਦੀ ਹੈ ਰਬਾਬ ਦੇ ਉੱਤੇ, ਜੀਲ, ਉਹਦਾ ਮੁੱਲ ਬੜੀ ਮੁਸ਼ਕਲ ਨਾਲ ਤਿੰਨ ਕੁ ਪੈਸੇ ਹੁੰਦਾ। ਜੇ ਤਿੰਨਾਂ ਪੈਸਿਆਂ ਦੀ ਜੀਲ ਨਾ ਨਾ ਹੋਵੇ ਰਬਾਬ ਦੇ ਉੱਤੇ, ਤੇ ਤਿੰਨ ਹਜ਼ਾਰ ਰੁਪਏ ਦੇ ਰਬਾਬ ਦਾ ਕੌਡੀ ਮੁੱਲ ਨਹੀਂ, ਵੱਜਦਾ ਹੀ ਨਹੀਂ, ਬੜਾ ਫਿੱਕਾ, ਬੜਾ ਨਿਕੰਮਾ, ਐਵੇਂ ਘਾਂ ਘਾਂ ਕਰਦਾ, ਉਹਦੇ ਚ ਸੁਰ ਸਵਾਦ ਹੀ ਨਹੀਂ ਰਹਿੰਦਾ। ਜੈਸੇ ਤਿੰਨਾਂ ਪੈਸਿਆਂ ਦੀ ਜੀਲ ਤੋਂ ਬਿਨਾਂ ਤਿੰਨ ਹਜ਼ਾਰ ਰੁਪਏ ਦਾ ਰਬਾਬ ਫਿੱਕਾ ਹੈ, ਨਿਕੰਮਾ ਹੈ। ਜੈਸੇ ਗਲਾ ਨਾ ਹੋਵੇ, ਆਵਾਜ਼ ਨਾ ਹੋਵੇ। ਮੈਂ ਇੱਕ ਛੋਟੀ ਜਿਹੀ ਪੁਸਤਕ ਪੜ੍ਹੀ ਹੈ, ਛਪੰਜਾ ਰੁਪਈਏ ਉਹਦਾ ਮੁੱਲ ਹੈ। ਸਾਡਾ ਗਿਆਨ ਧਿਆਨ ਤੇ ਉਦੋਂ ਸਸਤਾ ਹੋ ਗਿਆ ਜਿੱਦਣ ਅਸੀਂ ਚੰਦੂ ਦੀ ਨੂੰਹ ਦਾ ਵਰਲਾਪ ਲੱਗ ਪਏ ਪੜ੍ਹਨ, ਤਿੰਨੀ ਪੈਸੇ ਆ ਜਾਂਦਾ। ਉਹਨੇ ਸਾਡਾ ਗਿਆਨ ਧਿਆਨ ਖਰਾਬ ਕਰ ਦਿੱਤਾ। ਉਹ ਪੁਸਤਕ ਪੜ੍ਹਦਿਆਂ ਪੜ੍ਹਦਿਆਂ ਉਹਦੇ 'ਚ ਇੱਕ ਵਿਸ਼ੇ ਆਇਆ, ਦੋ ਸਖੂਨੇ, ਦੋ ਸਖੂਨੇ। ਭਈ ਸਵਾਲ ਹੋਣ ਦੋ, ਹੋਣ ਮੁਤਜ਼ਾਦ, ਤੇ ਉਹਨਾਂ ਦਾ ਜਵਾਬ ਹੋਵੇ ਇੱਕੋ ਲਫ਼ਜ਼ ਵਿੱਚ। ਮੈਂ ਬੜਾ ਹੈਰਾਨ ਹੋਇਆ ਪੜ੍ਹ ਕੇ ਇਬਾਰਤ, ਪਰ ਜਿਸ ਵੇਲੇ ਮੈਂ ਥੱਲੇ ਗਿਆ ਤੇ ਮੈਨੂੰ ਸਵਾਦ ਆ ਗਿਆ। ਮੈਂ ਕਈ ਉਸ ਦੋ ਸਖੂਨੇ ਯਾਦ ਹੀ ਕਰ ਲਏ। ਭਈ ਸਮੋਸਾ ਕਿਉਂ ਨਾ ਖਾਇਆ ਔਰ ਜੂਤਾ ਕਿਉਂ ਨਾ ਪਾਇਆ। ਦੇਖੋ, ਜੁੱਤੀ ਪੈਰੀਂ ਪਾਉਣ ਵਾਲੀ ਚੀਜ਼, ਸਮੋਸਾ ਖਾਣ ਵਾਲੀ ਚੀਜ਼ ਵਿੱਚ ਮਸਾਲੇ ਮਸੂਲੇ ਪਏ। ਮੁਤਜ਼ਾਦ ਨੇ ਸਵਾਲ, ਆਪਸ ਵਿੱਚ ਖਿਲਾਫ ਨੇ ਸਵਾਲ। ਕਹਿੰਦਾ ਇੱਕੋ ਇੱਕੋ ਲਫ਼ਜ਼ ਵਿੱਚ ਜਵਾਬ ਦਿਓ, ਭਈ ਜੂਤਾ ਕਿਉਂ ਨਾ ਪਾਇਆ ਔਰ ਸਮੋਸਾ ਕਿਉਂ ਨਾ ਖਾਇਆ। ਤੇ ਜਵਾਬ ਹੇਠਾਂ ਲਿਖਿਆ ਸੀ, ਤਲਾ ਨਾ ਥਾ, ਤਲਾ ਨਾ ਥਾ। ਜੁੱਤੀ ਤੇ ਇਸ ਕਰਕੇ ਨਹੀਂ ਪਾਈ ਵੀ ਪੰਨੇ ਹੈਗੇ ਸਨ ਤੇ ਤਲਾ ਹੈ ਨਹੀਂ ਸੀ ਕੋਈ, ਪਾਉਣਾ ਕੀ ਸੀ ਖੇਤ ਸੁਆਹ। ਤੇ ਸਮੋਸਾ ਇਸ ਕਰਕੇ ਨਹੀਂ ਖਾਇਆ ਵੀ ਤਲਾ ਨਾ ਥਾ, ਅਜੇ ਕੱਚਾ ਹੀ ਰੱਖਿਆ, ਕੜਾਈ ਚਾੜੀ ਨਹੀਂ ਸੀ ਭੱਠੀ ਉੱਤੇ। ਮੈਂ ਇੱਕ ਹੋਰ ਵੇਖੋ ਪੜ੍ਹਦਿਆਂ ਪੜ੍ਹਦਿਆਂ ਪੁਸਤਕ ਮੈਨੂੰ ਅਜੇ ਤੱਕ ਯਾਦ ਹੈ, ਗਜ਼ਬ ਕਰ ਦਿੱਤਾ ਉਹਨਾਂ, ਕਈ ਸਫੇ ਫਿਰ ਲਿਖੇ ਹੋਏ ਨੇ, ਕਈ ਸਫੇ।
ਭਈ ਬ੍ਰਾਹਮਣ ਕਿਉਂ ਨਾ ਨਹਾਇਆ ਤੇ ਧੋਬਣ ਕਿਉਂ ਮਾਰ ਖਾਇਆ? ਕੁਜਾ ਬਾਹਮਣ ਦਾ ਨਹਾਉਣਾ, ਕੁਜਾ ਧੋਬਣ ਦਾ ਮਾਰ ਖਾਣਾ, ਜ਼ਮੀਨ ਅਸਮਾਨ ਦਾ ਫਰਕ ਹੈ ਸਵਾਲਾਂ ਵਿੱਚ। ਬ੍ਰਾਹਮਣ ਕਿਉਂ ਨਾ ਨਹਾਇਆ, ਧੋਬਣ ਕਿਉਂ ਮਾਰ ਖਾਇਆ? ਤੇ ਹੇਠਾਂ ਜਵਾਬ ਲਿਖਿਆ ਭਈ ਧੋਤੀ ਨਾ ਥੀ, ਧੋਤੀ ਨਾ ਥੀ। ਬ੍ਰਾਹਮਣ ਕਿਉਂ ਨਹੀਂ ਨਹਾਇਆ? ਕਹਿੰਦਾ ਧੋਤੀ ਨਾ ਥੀ, ਉਹਦੇ ਕੋਲ ਦੂਜੀ ਧੋਤੀ ਹੈ ਨਹੀਂ ਸੀ। ਤੇ ਧੋਬਣ ਕਿਉਂ ਮਾਰ ਖਾਇਆ? ਕਹਿੰਦਾ ਧੋਤੀ ਨਾ ਥੀ। ਖਸਮ ਕਿਤੇ ਆਂਦਾ ਸੀ ਕੱਪੜੇ ਧੋ, ਉਹਨੇ ਧੋਤੇ ਨਾ, ਉਹਨੇ ਕੁੱਟ ਕੱਢੀ। ਸਵਾਲ ਵੱਖੋ ਵੱਖਰੇ ਨੇ, ਜਵਾਬ ਇੱਕੋ ਲਫ਼ਜ਼ ਵਿੱਚ ਹੈ। ਉਹ ਪੜ੍ਹਦਿਆਂ ਪੜ੍ਹਦਿਆਂ ਮੈਂ ਜ਼ਰਾ ਅਗੇਰੇ ਜੇ ਹੋਇਆ ਤਾਂ ਉਹਦੇ ਤੇ ਲਿਖਿਆ ਸੀ ਭਈ ਡੂਮ ਕਿਉਂ ਨਾ ਗਾਇਆ, ਗੋਸ਼ਤ ਕਿਉਂ ਨਾ ਖਾਇਆ। ਭਈ ਇਲਮੇ ਮੌਸੀਕੀ ਦਾ ਮਾਲਕ ਯਾਰੋ ਕਲੌਂਤ, ਉਹ ਕਿਉਂ ਨਹੀਂ ਗਾਇਆ? ਬੜਾ ਸੋਹਣਾ ਗੋਸ਼ਤ ਪੱਕਾ ਹੋਇਆ ਸੀ, ਕਿਉਂ ਨਹੀਂ ਖਾਧਾ? ਡੂਮ ਕਿਉਂ ਨਾ ਗਾਇਆ, ਗੋਸ਼ਤ ਕਿਉਂ ਨਾ ਖਾਇਆ? ਕਹਿੰਦਾ ਗਲਾ ਨਾ ਥਾ। ਅੱਗੋਂ ਗੋਸ਼ਤ ਕਿਉਂ ਨਾ ਖਾਇਆ? ਕਹਿੰਦਾ ਗਲਾ ਨਾ ਥਾ, ਕੱਚਾ ਹੀ ਸੀ ਅਜੇ। ਤੇ ਡੂਮ ਕਿਉਂ ਨਾ ਗਾਇਆ? ਕਹਿੰਦਾ ਗਲਾ ਨਾ ਥਾ। ਉਹਦੀ ਆਵਾਜ਼ ਹੈ ਨਹੀਂ ਸੀ ਵਿਚਾਰੇ ਦੀ, ਇੱਕ ਆਵਾਜ਼ ਮਾਰਦਾ ਸੀ ਪਾਟ ਕੇ ਛੇ ਆਵਾਜ਼ਾਂ ਹੋ ਜਾਂਦੀਆਂ। ਨਹੀਂ ਗਾ। ਆਵਾਜ਼ ਤੋਂ ਬਿਨਾਂ ਸੰਗੀਤ ਫਿੱਕਾ ਹੈ, ਬਾਜੇ ਗਾਜੇ ਤੋਂ ਬਿਨਾਂ ਨਾਚ ਫਿੱਕਾ ਹੈ, ਤਿੰਨਾਂ ਪੈਸਿਆਂ ਦੀ ਝੀਲ ਤੋਂ ਬਿਨਾਂ ਤਿੰਨ ਹਜ਼ਾਰ ਦਾ ਰਬਾਬ ਨਿਕੰਮਾ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਤਿੰਨ ਪ੍ਰਮਾਣ ਦੇ ਕੇ ਕਹਿੰਦੇ ਨੇ, ਬਿਨ ਬਾਜੇ ਕੈਸੇ ਨਿਰਤਕਾਰੀ, ਬਿਨ ਕੰਠੇ ਕੈਸੇ ਗਾਵਣ ਹਾਰੀ, ਝੀਲ ਬਿਨਾ ਕੈਸੇ ਬਜੇ ਰਬਾਬ। ਇਸੇ ਤਰ੍ਹਾਂ ਬਿਰਥੇ ਸਭ ਕਾਜ ਨਾਮ ਬਿਨਾ, ਬਿਰਥੇ ਸਭ ਕਾਜ ਨਾਮ ਬਿਨਾ ਜੀ, ਬਿਰਥੇ ਸਭ ਉਹ ਜੀ ਬਿਰਥੇ ਸਭ ਕਾਜ ਨਾਮ ਬਿਨਾ, ਬਿਰਥੇ ਸਭ ਕਾਜ ਨਾਮ ਬਿਨਾ ਜੀ, ਬਿਰਥੇ ਸਭ।
ਨਾਮ ਬਿਨਾ ਕਹੋ ਕੋ ਤਰਿਆ, ਬਿਨ ਸਤਿਗੁਰ ਕੈਸੇ ਪਾਰ ਪਰਿਆ। ਹਜ਼ੂਰ ਕਹਿੰਦੇ ਨੇ ਕਿਸੇ ਇੱਕ ਦਾ ਨਾਮ ਲਓ ਜਿਹੜਾ ਨਾਮ ਸਿਮਰਨ ਤੋਂ ਬਿਨਾ ਸੰਸਾਰ ਸਮੁੰਦਰ ਤਰ ਗਿਆ ਹੋਵੇ, ਭੈ ਸਾਗਰ ਤਰ ਗਿਆ ਹੋਵੇ, ਕਿਸੇ ਇੱਕ ਦਾ ਨਾਮ ਲਓ। ਸਤਿਗੁਰੂ ਮਿਲੇ, ਉਹਦੀ ਸੇਵਾ ਕਰੇ, ਉਹਦੀ ਕਿਰਪਾ ਦਾ ਪਾਤਰ ਬਣੇ, ਫਿਰ ਸਤਿਗੁਰੂ ਦੇ ਦਿੱਤੇ ਹੋਏ ਨਾਮ ਦਾ ਅਭਿਆਸ ਕਰੇ, ਤਾਂ ਇਹਦਾ ਬੇੜਾ ਸੌ ਸਾਗਰ ਵਿੱਚੋਂ ਪਾਰ ਹੋਵੇਗਾ। ਨਾਮ ਤੋਂ ਬਿਨਾਂ ਤਰ ਨਹੀਂ ਸਕਦਾ। ਇਹ ਸਾਰਾ ਸ਼ਬਦ ਪੜ੍ਹੇ ਪੜ੍ਹਦੇ ਜਾਓ। ਇਹਦੇ ਚ ਲਿਖਿਆ ਬਿਨ ਵਿੱਦਿਆ ਕਹਾਂ ਕੋ ਪੰਡਿਤ। ਅੱਖਰ ਤੇ ਜਾਣਦਾ ਕੋਈ ਨਹੀਂ, ਡਾਂਗ ਜਿੱਡੀ ਅਲਫ ਨਹੀਂ ਆਉਂਦੀ, ਘੜੇ ਜਿੱਡੇ ਊੜੇ ਦਾ ਨਹੀਂ ਪਤਾ, ਉਂਝ ਪੰਡਤ ਬਣਿਆ ਫਿਰਦਾ ਪੰਡਤ। ਮਹਾਰਾਜ ਕਹਿੰਦੇ ਨੇ ਬਿਨ ਵਿੱਦਿਆ ਕਹਾਂ ਕੋ ਪੰਡਤ, ਜਿਹਦੇ ਅੰਦਰ ਵਿੱਦਿਆ ਹੀ ਕੋਈ ਨਹੀਂ ਉਹ ਕਾਹਦਾ ਪੰਡਤ ਹੈ? ਕੇਵਲ ਪੰਡਤਾਣੀ ਦੇ ਪੇਟੋਂ ਜਨਮ ਲੈ ਕੇ ਹੀ ਪੰਡਤ ਹੈ। ਕੇਵਲ ਇੱਕ ਬ੍ਰਾਹਮਣ ਦੇ ਘਰ ਜਨਮ ਲੈ ਲੈਣ ਦਾ ਸਦਕਾ ਹੀ ਉਹਨੂੰ ਬਾਹਮਣ ਆਖਣਾ ਚਾਹੀਦਾ। ਬਾਹਮਣ ਕੇ ਪੰਡਤ ਕੇ ਮਾਇਨੇ ਹੈ ਚਤੁਰ। ਇੱਕ ਸ਼੍ਰੀਮਾਨ ਗੁਰਮੁਖ ਪਿਆਰੇ ਮੇਰੇ ਦੇਸ਼ ਦੇ ਬੜੇ ਸੋਹਣੇ ਸੁੰਦਰ ਕਵੀ ਹੋਏ ਨੇ, ਉਹਨਾਂ ਦਾ ਤਖੱਲਸ ਸੀ ਬੈਤਾਲ, ਔਰ ਬੜੇ ਮਜ਼ੇ ਨਾਲ ਕੋਈ ਬਚਨ ਕਰਦੇ ਸੀ। ਜਦੋਂ ਉਹਦਾ ਰਾਜਾ ਖੁਸ਼ ਹੋਵੇ ਉਦੋਂ ਉਹਨੂੰ ਸੁਣਾਉਂਦੇ ਸਨ। ਉਹਨਾਂ ਨੇ ਇੱਕ ਬਚਨ ਕਿਹਾ, ਉਹ ਕਹਿੰਦੇ ਨੇ ਪੰਡਤ ਚੰਚਲ ਹੋਏ ਸਭਾ ਉੱਤਰ ਦੇ ਆਵੇ, ਘੋੜਾ ਚੰਚਲ ਹੋਏ ਝਪਟ ਮੈਦਾਨ ਦਿਖਾਵੇ, ਹਾਥੀ ਚੰਚਲ ਹੋਏ ਸਮਰ ਮੇ ਸੂੰਡ ਉਠਾਵੇ। ਇਹ ਤੇ ਚੀਜ਼ਾਂ ਚੰਚਲ ਬੜੀਆਂ ਚੰਗੀਆਂ ਨੇ, ਪਿਆਰੀਆਂ ਲੱਗਦੀਆਂ ਨੇ। ਜਿਹੜਾ ਹਾਥੀ ਇਹ ਚੰਚਲ ਚੰਗਾ, ਘੋੜਾ ਜਿਹੜਾ ਇਹ ਚੰਚਲ ਚੰਗਾ, ਪੰਡਤ ਜਿਹੜਾ ਇਹ to the point to the point ਜਵਾਬ ਦੇਣ ਵਾਲਾ, ਹਾਜ਼ਰ ਜਵਾਬ ਹੋਵੇ ਉਹ ਚੰਗਾ। ਤੇ ਰਾਜਾ ਵੀ ਹੁਸ਼ਿਆਰ ਚਾਹੀਦਾ, ਰਾਜਾ ਵੀ ਚੰਚਲ ਚਾਹੀਦਾ। ਜਿਹੜਾ ਰਾਜਾ ਸ਼ਰਾਬ ਪੀ ਕੇ ਦਿਨੇ ਰਾਤ ਸੁੱਤਾ ਹੀ ਰਹੇ, ਪਰਜਾ ਮਰਦੀ ਰਹੇ, ਕਿਸੇ ਦਾ ਦੁੱਖ ਦਰਦ ਨਾ ਸੁਣੇ, ਕਿੰਨਾ ਕੁ ਚਿਰ ਰਾਜ ਚੱਲਣਾ ਉਹਦਾ। ਤੇ ਬੈਤਾਲ ਕਹਿੰਦਾ ਰਾਜਾ ਚੰਚਲ ਹੋਏ ਮੁਲਕ ਕੋ ਸਰ ਕਰ ਲਿਆ ਵੈ, ਪੰਡਤ ਚੰਚਲ ਹੋਏ ਸਭਾ ਉੱਤਰ ਦੇ ਆਵੈ, ਘੋੜਾ ਚੰਚਲ ਹੋਏ ਝਪਟ ਮੈਦਾਨ ਦਿਖਾਵੈ, ਹਾਥੀ ਚੰਚਲ ਹੋਏ ਸਮਰ ਮੈਂ ਸੂੰਢ ਉਠਾਵੈ। ਹੈਂ ਇਹ ਚਾਰੋਂ ਚੰਚਲ ਭਲੇ, ਪੰਡਤ ਰਾਜਾ ਗਜ ਤੁਰੀ। ਬੈਤਾਲ ਕਹੇ ਵਿਕਰਮ ਸੁਣੋ, ਤਿਰਿਆ ਚੰਚਲ ਅਤ ਬੁਰੀ। ਕਾਕੀ ਦੇਵੀ ਚੰਚਲ ਨਹੀਂ ਹੋਣੀ ਚਾਹੀਦੀ। ਇਹ ਨਿੱਘੀ ਸਹਾਰੇ ਵਾਲੀ, ਠਰਮੇ ਵਾਲੀ, ਦੂਰਅੰਦੇਸ਼, ਘਰ ਵਿੱਚ ਆਪਣੇ ਅਮਨ ਸ਼ਾਂਤੀ ਬਣਾ ਕੇ ਰੱਖਣ ਵਾਲੀ ਐਸੀ ਦੇਵੀ ਚਾਹੀਦੀ ਹੈ। ਦੇਵੀ ਨਹੀਂ ਚੰਚਲ ਚਾਹੀਦੀ, ਉਤਲੀਆਂ ਚਾਰ ਚੀਜ਼ਾਂ ਚੰਚਲ ਹੀ ਚਾਹੀਦੀਆਂ ਨੇ। ਬੜੇ ਬੜੇ ਸੁੰਦਰ ਬਚਨ ਕਹਿੰਦਾ ਸੀ ਉਹ, ਔਰ ਵਿਕਰਮਾ ਦੱਤ ਉਹਦੇ ਉੱਤੇ ਬੜੇ ਪ੍ਰਸੰਨ ਸਨ, ਤੋ ਇਹ ਪੰਡਤ ਮੰਨਿਆ ਗਿਆ। ਮੈਂ ਬ੍ਰਹਮ ਨੂੰ ਪੜ੍ਹਿਆ, ਬੜੇ ਬੜੇ ਗਜ਼ਬ ਦੇ ਬਚਨ ਕਹਿੰਦਾ ਬ੍ਰਹਮ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਬ੍ਰਹਮ ਕੌਣ ਹੈ।